ਵਿੱਚ ਬੈਠਿਆਂ ਉਹ ਗੁਣਗੁਣਾਉਂਦਾ ਵੇਖਿਆ, ਕੋਠੜੀ ਵਿੱਚ ਬੈਠਿਆਂ ਉਹ ਗੁਣਗੁਣਾਉਂਦਾ ਵੇਖਿਆ। ਭੁੱਖਿਆਂ ਸੰਗ ਭੁੱਖਿਆਂ ਸੰਗ ਰੋਟੀਆਂ ਦੀ ਬਾਤ ਪਾਉਂਦਾ ਵੇਖਿਆ, ਕੋਠੜੀ ਵਿੱਚ ਬੈਠਿਆਂ ਉਹ ਗੁਣਗੁਣਾਉਂਦਾ ਵੇਖਿਆ। ਖੁਦ ਤਾਂ ਪੀਲਾ ਜ਼ਰਦ ਸੀ ਉਹ ਪੀੜਤਾਂ ਦੇ ਵਾਸਤੇ, ਪੀੜਤਾਂ ਦੇ ਵਾਸਤੇ ਖੂਨ ਦਾਨ ਕਰਨ ਲਈ ਉਹ ਤਰਲੇ ਪਾਉਂਦਾ ਵੇਖਿਆ, ਖੂਨ ਦਾਨ ਕਰਨ ਲਈ ਉਹ ਤਰਲੇ ਪਾਉਂਦਾ ਵੇਖਿਆ। ਲੋਕਾਂ ਨੂੰ ਕਹਿੰਦਾ ਕੁਝ ਨਹੀਂ ਰੱਖਿਆ ਮਜ਼ਾਰੇ ਪੀਰ ਤੇ, ਲੋਕਾਂ ਨੂੰ ਕਹਿੰਦਾ ਕੁਝ ਨਹੀਂ ਰੱਖਿਆ ਮਜ਼ਾਰੇ ਪੀਰ ਤੇ, ਖੁਦ ਚਿਰਾਗਾਂ ਬਲਦਿਆਂ ਵਿੱਚ ਤੇਲ ਪਾਉਂਦਾ ਵੇਖਿਆ, ਖੁਦ ਚਿਰਾਗਾਂ ਬਲਦਿਆਂ ਵਿੱਚ ਤੇਲ ਪਾਉਂਦਾ ਵੇਖਿਆ। ਇਨਸਾਨੀਅਤ ਦੇ ਢੋਂਗ ਰਚ ਕੇ ਦੱਸਦਾ ਸੀ ਜੋ ਰੋਜ਼ ਹੀ, ਦੱਸਦਾ ਸੀ ਜੋ ਰੋਜ਼ ਹੀ, ਉਹ ਜ਼ਖਮੀਆਂ ਦੀ ਜੇਬ ਚੋਂ ਬਟੂਏ ਚੁਰਾਉਂਦਾ ਵੇਖਿਆ, ਉਹ ਜ਼ਖਮੀਆਂ ਦੀ ਜੇਬ ਚੋਂ ਬਟੂਏ ਚੁਰਾਉਂਦਾ ਵੇਖਿਆ।
ਵੇਖਿਆ, ਵਾਹ।
ਮੱਛੀ ਮਿਲੀ ਨਹੀਂ ਸੋਚਦਾ ਅੱਜ ਕੀ ਖਿਲਾਊਂ ਯਾਰ ਨੂੰ, ਮੱਛੀ ਮਿਲੀ ਨਹੀਂ ਸੋਚਦਾ ਅੱਜ ਕੀ ਖਿਲਾਊਂ ਯਾਰ ਨੂੰ, ਚੀਰ ਕੇ ਪੱਟ ਮਾਸ ਲਈ ਫੱਟ ਨੂੰ ਲੁਕਾਉਂਦਾ ਵੇਖਿਆ, ਚੀਰ ਕੇ ਪੱਟ ਮਾਸ ਲਈ ਫੱਟ ਨੂੰ ਲੁਕਾਉਂਦਾ ਵੇਖਿਆ। ਨੌਕਰ ਤੜਫਦਾ ਦਰਦ ਤੋਂ ਪਸੀਜਿਆ ਨਾ ਦਿਲ ਜ਼ਰਾ, ਨੌਕਰ ਤੜਫਦਾ ਦਰਦ ਤੋਂ ਪਸੀਜਿਆ ਨਾ ਦਿਲ ਜ਼ਰਾ, ਕੁੱਤਾ ਬਿਮਾਰ ਹੋਣ ਤੇ ਡਾਕਟਰ ਬੁਲਾਉਂਦਾ ਵੇਖਿਆ, ਕੁੱਤਾ ਬਿਮਾਰ ਹੋਣ ਤੇ ਡਾਕਟਰ ਬੁਲਾਉਂਦਾ ਵੇਖਿਆ। ਸੌਖਾ ਨੀ ਦਿਲ ਵਿੱਚ ਸਾਂਭਣਾ, ਸੌਖਾ ਨੀ ਦਿਲ ਵਿੱਚ ਸਾਂਭਣਾ ਯਾਦਾਂ ਨੂੰ Babak ਵਾਲਿਆ, ਸੌਖਾ ਨੀ ਦਿਲ ਵਿੱਚ ਸਾਂਭਣਾ ਯਾਦਾਂ ਨੂੰ Babak ਵਾਲਿਆ, ਯਾਦਾਂ ਦੀ ਧੁਖਦੀ ਅੱਗ ਵਿੱਚ ਖੁਦ ਨੂੰ ਜਲਾਉਂਦਾ ਵੇਖਿਆ, ਕੋਠੜੀ ਵਿੱਚ ਬੈਠਿਆਂ ਉਹ ਗੁਣਗੁਣਾਉਂਦਾ ਵੇਖਿਆ, ਗੁਣਗੁਣਾਉਂਦਾ ਵੇਖਿਆ, ਗੁਣਗੁਣਾਉਂਦਾ ਵੇਖਿਆ।
ਕੋਠੜੀ ਚ ਬੈਠਿਆਂ ਉਹ ਗੁਣਗੁਣਾਉਂਦਾ ਵੇਖਿਆ। ਵਾਹ ਜੀ, ਖੂਬ।